ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸੱਜਣੋ? ਸਵਾਗਤ ਕਰਦੇ ਜੀ ਤੁਹਾਡਾ sandhu badarpuria dairy farm ਦੇ ਵਿੱਚ। ਪਹੁੰਚ ਚੁੱਕੇ ਮੰਡੀ ਜਗਰਾਉਂ ਤੇ ਮੰਡੀ ਦੇ ਵਿੱਚ ਮੇਲਾ ਲੱਗਾ, ਬਹੁਤ ਖੂਬਸੂਰਤ ਪਸ਼ੂ ਆਏ ਨੇ, ਚੰਗੇ ਮਿਲਕ ਰਿਕਾਰਡ ਵਾਲੇ ਤੇ ਚੰਗੀ ਕੁਆਲਟੀ ਵਾਲੇ। ਠੀਕ ਹੈ ਜੀ, ਬਰੀਡ ਤੇ ਵਾਲੀ ਤੇ ਹੱਥ ਕਰਵਾਈ ਪਈ ਵੈੜ ਨੇ। ਦੁੱਧ ਬਾਅਦ ਕਿੰਨਵਾਂ ਸੂਆ, ਸਾਰੀ ਡਿਟੇਲ ਲੈਨੇ ਬਾਈ ਤੋਂ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ ਪਹਿਲਾਂ, ਤੇ ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ, ਕੋਈ ਖਰੀਦਦਾਰੀ ਆਪਣੀ ਇਹ ਚੈਨਲ ਤੋਂ ਕਰ ਸਕਦੇ। ਠੀਕ ਹੈ ਜੀ, ਕਿਤੇ ਵੀ ਪਸ਼ੂ ਖਰੀਦਣਾ ਨਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਬਾਅਦ ਚ ਕਿਸੇ ਨੂੰ ਉਲਾਂਭਾ ਦੇਣਾ ਉਹ ਗਲਤ ਗੱਲ ਹੈ। ਠੀਕ ਹੈ ਜੀ, ਤੇ ਤੁਹਾਡਾ ਫਰਜ਼ ਬਣਦਾ। ਤੇ ਪੁੱਛ ਕੇ ਕਿੰਨਵਾਂ ਸੂਆ, ਕੀ ਦੁੱਧ ਵਾਰਿਆ। ਆਓ ਮਿੱਤਰੋ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਰਾ।
ਵਧੀਆ। ਕੀ ਨਾਮ ਜੀ?
ਮੇਰਾ ਨਾਮ ਜਗਜੀਤ ਹੈ ਜੀ।
ਠੀਕ, ਕਿਹੜਾ ਪਿੰਡ ਹੈ?
ਪਿੰਡ ਸ਼ੇਰਪੁਰ ਕਲਾਂ, ਜਗਰਾਉਂ ਦੇ ਨਾਲ ਹੀ, ਲੁਧਿਆਣਾ ਜ਼ਿਲ੍ਹਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਆਪ ਜੀ ਦਾ?
ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ।
ਠੀਕ, ਸੇਲ ਪਰਚੇਜ਼ ਦਾ ਕੰਮ ਹੈ?
ਹਾਂਜੀ, ਸ਼ੇਰਪੁਰ ਜੀ।
ਠੀਕ ਹੈ ਜੀ, ਇੱਕ ਨਗ ਅੱਜ ਲਿਆਂਦੇ, ਦੋ ਲਿਆਂਦੇ ਜੀ?
ਦੋ ਲਿਆਂਦੀ ਸੀ, ਇੱਕ ਝੋਟੀ ਪੈ ਗਈ।
ਵੇਖ ਗਈ ਹੈ ਜੀ। ਇਹ ਕਿੰਨਵਾਂ ਸੂਆ ਜਿਹੜੀ ਵਹਿੜ ਆਪਾਂ ਵਿਖਾਉਣ?
ਇਹ ਪਲੂਣ ਵੱਛੀ ਹੈ ਜੀ।
ਇਹ ਪਲੂਣ ਮੂੰਹ, ਦੋ ਦੰਦ ਚਾਰ?
ਹਾਂ, ਨਹੀਂ, ਜਵਾਨ ਹੋਈ ਹੋਈ ਹੈ।
ਜਵਾਨ ਹੋਈ। ਤੇ ਮੌਕੇ ਦਾ ਕਿੰਨਾ ਮਿਲਕ ਤਿਆਰ ਹੋਊਗਾ?
ਇਹਦੇ ਕੋਲੇ ਹੁਣ ਹੈਗਾ ਜੀ ਪੱਚੀ ਕਿਲੋ ਦੁੱਧ ਤਿਆਰ।
ਪੱਚੀ ਕਿਲੋ। ਕਿੰਨਵਾਂ ਕਿੰਨ- ਕਿੰਨੇ ਦਿਨਾਂ ਦਾ ਸੂਆ ਆ ਗਿਆ ਹੋਊਗਾ?
ਸੂਆ ਅੱਜ ਹੋ ਗਿਆ ਅੱਠਵਾਂ ਦਿਨ ਜੀ।
ਵੱਛੀ ਮਗਰ?
ਵੱਛਾ ਜੀ।
ਵੱਛਾ ਕਹਿ ਲਓ ਜੀ। ਖੋਲ ਕੇ ਵਿਖਾਈਏ। ਤੇ ਬਹੁਤ ਸੋਹਣੀ ਬਰੀਡ ਆ, ਚੰਗੀ ਥਣ ਕੁਆਲਟੀ ਆ, ਦੇਖ ਸਕਦੇ ਜੀ। ਥਣ ਤੇ ਬਹੁਤ ਸੋਹਣਾ ਲੱਗਾ। ਤੇ ਪਲੂਣ ਆ, ਉਂਝ ਮੂੰਹ ਤੋਂ ਛੇ ਦੰਦ ਹੋ ਗਈ ਆ। ਠੀਕ ਹੈ ਜੀ, ਚੰਗੇ ਪਿੱਠ ਪੁੜੇ ਦੀ ਆ, ਚੰਗੀ ਅਡਰ ਕੁਆਲਟੀ, ਮਿਲਕ ਰਿਕਾਰਡ ਵੀ ਬਾਈ ਦੱਸਦਾ ਚੰਗਾ ਪਾ ਰਹੀ। ਦੂਜੇ ਸੂਏ ਨੂੰ ਤੇ ਚੰਗਾ ਹੋਰ ਵੀ ਵੱਧ ਸਕਦੀ ਹੈ। ਠੀਕ ਹੈ ਜੀ, ਲੈ ਆਓ ਜੀ, ਮੋੜ ਲਿਓ। ਐਚ ਐਫ ਨਸਲ ਦੀ ਸ਼ਾਨਦਾਰ ਕੁਆਲਟੀ, ਮੰਡੀ ਜਗਰਾਉਂ ਦੀ ਸ਼ਾਨ ਹੈ। ਠੀਕ ਹੈ ਜੀ, ਮੰਡੀ ਜਗਰਾਉਂ ਦੇ ਵਿੱਚ ਬਹੁਤ ਸੋਹਣੇ ਪਸ਼ੂ ਮਿਲਦੇ ਨੇ ਨਸਲ ਕੁਆਲਟੀ ਵਾਲੇ। ਚੈਨਲ ਨੂੰ ਸਬਸਕ੍ਰਾਈਬ ਕਰੋ ਸਾਡੇ ਨੂੰ ਤੇ ਸਾਡਾ ਹੌਸਲਾ ਵਧਾਓ, ਕਿਉਂਕਿ ਤੁਹਾਨੂੰ ਵੀਡੀਓ ਅਪਲੋਡ ਕਰਵਾ ਕੇ ਵਿਖਾਉਂਦੇ ਰਹਿੰਦੇ, ਜਾਇਜ਼ ਤੋਂ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਈ ਦੀ। ਆਓ ਪੁੱਛੀਏ ਕੀ ਮੁੱਲ ਕਰਦੇ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਜੀ?
ਇਹਦਾ ਮੁੱਲ ਹੈ ਜੀ ਇੱਕ ਪੱਚੀ।
ਲਾਸਟ ਕਿੰਨੇ ਦੇ ਦੇਣੇ?
ਇੱਕ ਦਸ ਦੀ ਜੀ।
ਇਹ ਤੋਂ ਘੱਟ ਕੋਈ?
ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲਿਓ ਆਪਣਾ।
ਮੋਬਾਈਲ ਨੰਬਰ ਚੁਰਾਸੀ ਤਿੰਨ ਛਿਹੱਤਰ ਉੱਨੀ ਚਾਰ ਛਿਹੱਤਰ।
ਲਓ ਜੀ, ਆਹ ਖਰੀਦਦਾਰੀ ਤੁਸੀਂ ਆਪ ਕਰਨੀ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।